ਮੈਂ Raman ਕੁਮਾਰ ਮਲੋਟ, ਸੂਬਾ ਆਗੂ, ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ। ਜਿਵੇਂ ਕਿ ਬੇਰੁਜ਼ਗਾਰ ਸਾਥੀਓ, ਤੁਸੀਂ ਘਰਾਂ ਦੇ ਵਿੱਚ ਬੈਠੇ ਹੋਏ ਦੇਖ ਰਹੇ ਹੋ ਕਿ ਤੁਹਾਡੀ ਨਲਾਇਕੀ ਹੈ ਜੋ ਤੁਸੀਂ ਜਿਹੜਾ ਪੂਰੀ ਵੱਡੀ ਗਿਣਤੀ ਦੇ ਵਿੱਚ ਘਰਾਂ ਚੋਂ ਬਾਹਰ ਨਹੀਂ ਨਿਕਲਦੇ, ਤਾਂ ਇਸੇ ਕਰਕੇ ਜਿਹੜੀ ਸਰਕਾਰ ਹੈ ਉਸਨੇ ਆਪਦਾ ਜਿਹੜਾ ਰਵੱਈਆ ਬਦਲ ਲਿਆ ਔਰ ਸਾਂਝੇ ਮੋਰਚੇ ਦੇ ਜਿਹੜੇ ਆਗੂਆਂ ਨੂੰ ਤੇ ਨਾਲ ਜਿਹੜੇ ਜਿੰਨੇ ਵੀ ਐਕਟਿਵ ਸਾਥੀ ਹੈ, 158 ਦੀ ਗਿਣਤੀ ਦੇ ਜਿਹੜਾ ਹੈਗਾ ਬਾਈ ਨੇਮ ਪਰਚਾ ਕੱਟ ਕੇ ਦਬਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਅਸੀਂ ਦਬਣ ਵਾਲੇ ਨਹੀਂ। ਪਰਚਿਆਂ ਤੋਂ ਦਬ ਕੇ ਕਦੀ ਵੀ ਕੋਈ ਘਰੇ ਨਹੀਂ ਬਹਿੰਦਾ ਹੁੰਦਾ। ਪਰਚੇ ਜਿੰਨੇ ਮਰਜ਼ੀ ਦੇ ਦਿਓ, ਅਸੀਂ ਰੁਜ਼ਗਾਰ ਦੀ ਮੰਗ ਕਰਦੇ ਹਾਂ ਤੇ ਕਰਦੇ ਰਵਾਂਗੇ। ਇਸ ਦੇ ਨਾਲ ਹੀ ਜਿਹੜਾ ਆਪਾਂ ਨੂੰ ਮੀਟਿੰਗ ਮਿਲੀ ਸੀਗੀ ਬੇਰੁਜ਼ਗਾਰ ਸਾਂਝੇ ਮੋਰਚੇ ਨੂੰ 8 ਤਰੀਕ ਦੀ, ਉਹ ਜਿਹੜੀ 8 ਤਰੀਕ ਨੂੰ ਜਿਹੜਾ ਸਭ ਤੋਂ ਵੱਡਾ ਕਾਰਨ ਛੁੱਟੀ ਹੋਣ ਕਰਕੇ ਜਿਹੜੀ ਸਰਕਾਰ ਨੇ ਪੋਸਟਪੋਨ ਕਰਤੀ ਹੈ। ਇਸੇ ਰੋਸ ਦੇ ਵਜੋਂ ਸਾਨੂੰ ਪਤਾ ਸੀ ਜੇ ਮੀਟਿੰਗ ਪੋਸਟਪੋਨ ਹੁੰਦੀ ਹੈ ਜਾਂ ਬੇਸਿੱਟਾ ਰਹਿੰਦੀ ਹੈ, ਤਾਂ ਪਹਿਲਾਂ ਹੀ ਅਨਾਉਂਸ ਕੀਤਾ ਹੋਇਆ ਆਪਣਾ 13 ਅਪ੍ਰੈਲ ਅਨੰਦਪੁਰ ਸਾਹਿਬ ਵਿਖੇ ਪਿੰਡ ਗੰਭੀਰਪੁਰ ਜਿਹੜਾ ਮੋਰਚਾ ਲਾਉਣਾ ਆਪਾਂ, ਉੱਥੇ ਕੋਠੀ ਦਾ ਘਿਰਾਓ ਸਿੱਖਿਆ ਮੰਤਰੀ ਦਾ ਕਰਨਾ ਹੈ, ਉਸ ਤੇ ਤਿਆਰੀਆਂ ਕਰੋ। 13 ਅਪ੍ਰੈਲ ਨੂੰ ਵੱਡੀ ਗਿਣਤੀ ਦੇ ਵਿੱਚ ਅਨੰਦਪੁਰ ਸਾਹਿਬ ਵਿਖੇ ਪਹੁੰਚੋ ਤਾਂ ਕਿ ਆਪਾਂ ਸਰਕਾਰ ਤੇ ਦਬਾਅ ਬਣਾ ਕੇ ਆਪਣੀਆਂ ਜਿੰਨੀਆਂ ਹੱਕੀ ਮੰਗਾਂ, ਚਾਹੇ ਉਹ 55% ਦੀ ਸ਼ਰਤ ਰੱਦ ਕਰਾਉਣਾ ਹੈ, ਚਾਹੇ ਉਹ ਜਿਹੜਾ ਹੈਗਾ ਉਮਰ ਹੱਦ ਛੋਟ ਲੈਣੀ ਹੈ, ਚਾਹੇ ਜਿਹੜਾ ਮਾਸਟਰ ਕੈਡਰ ਦੀਆਂ ਸਾਰੀ ਖਾਲੀ ਪਈਆਂ ਅਸਾਮੀਆਂ ਦਾ ਇਸ਼ਤਿਹਾਰ ਜਾਰੀ ਕਰਾਉਣਾ ਹੈ, ਲੈਕਚਰਰ ਦੀ ਭਰਤੀ ਦਾ ਇਸ਼ਤਿਹਾਰ ਦੁਬਾਰਾ ਤੋਂ ਜਾਰੀ ਕਰਾਉਣਾ ਹੈ, ਆਰਟ ਐਂਡ ਕਰਾਫਟ ਦੀ ਜਿਹੜਾ ਭਰਤੀ ਦਾ ਇਸ਼ਤਿਹਾਰ ਜਾਰੀ ਹੋਇਆ ਹੋਇਆ ਉਹਦਾ ਪੇਪਰ ਕੰਡਕਟ ਕਰਾਉਣਾ ਹੈ, ਮਲਟੀਪਰਪਜ਼ ਹੈਲਥ ਵਰਕਰ ਹੈ ਜਿਹੜਾ ਉਹਦੀਆਂ ਅਸਾਮੀਆਂ ਦੇ ਵਿੱਚ ਉਮਰ ਹੱਦ ਛੋਟ ਦੇ ਕੇ ਨੋਟੀਫਿਕੇਸ਼ਨ ਜਾਰੀ ਕਰਾਉਣਾ ਹੈ। ਇਹਨਾਂ ਸਾਰੀਆਂ ਮੰਗਾਂ ਨੂੰ ਪੂਰਾ ਕਰਾ ਸਕੀਏ ਤੇ ਇਸ ਲਈ ਵੱਡੀ ਗਿਣਤੀ ਦੇ ਵਿੱਚ 13 ਅਪ੍ਰੈਲ ਪਿੰਡ ਗੰਭੀਰਪੁਰ ਅਨੰਦਪੁਰ ਸਾਹਿਬ ਵਿਖੇ ਸਾਰੇ ਬੇਰੁਜ਼ਗਾਰ ਪਹੁੰਚੋ।